ਸਤਿ ਸ਼੍ਰੀ ਅਕਾਲ, D D S news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੀਆਂ ਖਾਸ ਖਬਰਾਂ ਦੇ ਨਾਲ ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਸਭ ਤੋਂ ਪਹਿਲਾਂ ਮਾਰਦੇ ਹਾਂ ਇੱਕ ਨਜ਼ਰ ਅੱਜ ਦੇ ਵਿਚਾਰ ਤੇ। ਜ਼ੁਬਾਨ ਵਿੱਚ ਵੀ ਵੱਖਰੀ ਸ਼ਕਤੀ ਹੁੰਦੀ ਹੈ। ਮਿੱਠਾ ਬੋਲਣ ਵਾਲੇ ਦੀਆਂ ਮਿਰਚਾਂ ਵੀ ਵਿਕ ਜਾਂਦੀਆਂ ਹਨ ਤੇ ਕੌੜਾ ਬੋਲਣ ਵਾਲੇ ਦਾ ਸ਼ਹਿਦ ਵੀ ਨਹੀਂ ਵਿਕਦਾ। ਆਓ ਵਧਦੇ ਹਾਂ ਖਬਰਾਂ ਵੱਲ। ਡੀਸੀ ਤੇ ਐਸਐਸਪੀ ਨੇ ਜਨਤਕ ਸੁਰੱਖਿਆ ਲਈ ਇੱਕ ਸੌ ਬਾਰਾਂ ਐਮਰਜੈਂਸੀ ਹੈਲਪਲਾਈਨ ਕੀਤੀ ਸ਼ੁਰੂ। ਲੋਕ ਸਭਾ ਮੈਂਬਰ ਰਵਨੀਤ ਸਿੰਘ ਬਿੱਟੂ ਵੱਲੋਂ ਬੱਦੋਵਾਲ ਰੇਲਵੇ ਰਸਤਾ ਖੋਲ੍ਹਣ ਨੂੰ ਲੈ ਕੇ ਰੇਲ ਮੰਤਰੀ ਨਾਲ ਕੀਤੀ ਮੁਲਾਕਾਤ। ਆਗਾਮੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਸਬੰਧ ਵਿੱਚ ਈਆਰਓਜ਼, ਸੁਪਰਵਾਈਜ਼ਰਾਂ, ਬੀਐਲਓਜ਼ ਨਾਲ ਵਿਸ਼ੇਸ਼ ਮੀਟਿੰਗ। ਮਨਰੇਗਾ ਮਜ਼ਦੂਰਾਂ ਨੂੰ ਕੰਮ ਦੇਣ ਮੌਕੇ ਕੀਤੀ ਜਾਂਦੀ ਵਿਤਕਰੇਬਾਜ਼ੀ ਬੰਦ ਕੀਤੀ ਜਾਵੇ। ਕੇਜਰੀਵਾਲ ਤੇ ਭਗਵੰਤ ਮਾਨ ਦੀਆਂ ਰੈਲੀਆਂ ਪੰਜਾਬ ਦੇ ਭਵਿੱਖ ਲਈ ਸਰਾਪ ਸਾਬਤ ਹੋਣਗੀਆਂ। ਮਲੇਰਕੋਟਲਾ ਪੁਲਿਸ ਵੱਲੋਂ ਧੋਖਾਧੜੀ ਕਰਨ ਵਾਲਿਆਂ ਤੇ ਸਖਤ ਕਾਰਵਾਈ ਜਾਰੀ। ਬਾਰਾਂ ਲੱਖ ਰੁਪਏ ਦੇ ਰੇਲਵੇ ਨੌਕਰੀ ਘੁਟਾਲੇ ਦੇ ਮੁੱਖ ਦੋਸ਼ੀ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਅਦਾਰਾ D D S news ਵੱਲੋਂ ਸੁਖਚੈਨ ਸਿੰਘ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਤਾਜ਼ਾ ਤੇ ਲੇਟੈਸਟ ਖਬਰਾਂ ਜਾਣਨ ਲਈ ਜੁੜੇ ਰਹੋ D D S News channel ਨਾਲ। ਧੰਨਵਾਦ।